ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ JS explains. ਤੁਹਾਡਾ ਸਾਰਿਆਂ ਦਾ ਮੈਂ ਆਪਦੇ ਚੈਨਲ MUD TO MINDSET ਦੇ ਵਿੱਚ ਸਵਾਗਤ ਕਰਦਾ ਗਾ ਸਾਡੀ ਪਹਿਲੀ ਵੀਡੀਓ ਦੇ ਵਿੱਚ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਪਹਿਲੀ ਵੀਡੀਓ ਆ, ਸ਼ੁਰੂ ਦੇ ਵਿੱਚ ਇਹਨੇ ਵੀਡੀਓ ਬੰਦ ਚਾਲੂ ਕਰਤੀ, ਸਾਡਾ ਦਿਮਾਗ ਹਿਲਾਤਾ, ਹਨਾ। ਇਹ ਇੱਕ ਰੀਜ਼ਨ ਹੈ ਕਿਉਂਕਿ ਅੱਜ ਦੀ ਜਿਹੜੀ ਸਾਡੀ ਸਾਰੀ ਵੀਡੀਓ ਆ, ਇਹ ਸਾਡੇ ਦਿਮਾਗ ਤੇ ਹੀ ਹੋਣ ਵਾਲੀ ਆ, ਠੀਕ ਹੈ। ਹੁਣ ਜਿਵੇਂ ਤੁਸੀਂ ਦੇਖਿਆ ਹੋਣਾ ਵੀ ਵੀਡੀਓ ਬੰਦ ਹੋਈ, ਤੁਹਾਡੇ ਦਿਮਾਗ ਤੇ ਇੱਕਦਮ ਪ੍ਰੈਸ਼ਰ ਪਿਆ, ਫਿਰ ਚੱਲ ਪਈ, ਫਿਰ ਖੁਸ਼ ਹੋ ਗਏ, ਫਿਰ ਦੁਖੀ ਜਿਹੇ ਹੋ ਗਏ, ਇੱਕਦਮ ਹਨਾ ਨੋਟੀਫਿਕੇਸ਼ਨ ਵੱਜੀ। ਇਹ ਜੋ ਚੀਜ਼ ਹੈ, ਇਹ ਪ੍ਰੋਸੈਸ ਹੈ, ਸਾਡੇ ਬ੍ਰੇਨ ਦੇ ਮਾਈਕਰੋਨਸ ਨੂੰ ਡਿਸਟਰੋਏ ਕਰ ਦਿੰਦੀ ਹੈ, ਨਿਊਰੋਨਸ ਨੂੰ ਡਿਸਟਰੋਏ ਕਰ ਦਿੰਦੀ ਹੈ, ਜਿਨ੍ਹਾਂ ਵਿੱਚ ਮੈਸੇਜ ਆਉਂਦੇ ਹੁੰਦੇ ਆ, ਠੀਕ ਹੈ। ਇਹ ਚਲੋ ਮੈਂ ਤਾਂ ਇੰਟੈਂਸ਼ਨਲੀ ਕੀਤਾ ਗਾ, ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਦਿਨ ਦੇ ਵਿੱਚ ਕਿੰਨੀ ਵਾਰ ਇਹ ਚੀਜ਼ਾਂ ਕਰ ਲੈਂਦੇ ਹਾਂ, ਹਨਾ, ਵੀ ਹੋ ਜਾਂਦੀਆਂ ਨੇ। ਤੇ ਹੋਰ ਸੌਖੇ ਤਰੀਕੇ ਨਾਲ ਸਮਝਾਵਾਂ, ਸਪੋਜ਼ ਕਰੋ ਤੁਸੀਂ ਕੋਈ ਕੰਮ ਕਰ ਰਹੇ ਹੋ, ਹਨਾ, ਆਪਦੇ ਆਫਿਸ ਦਾ ਜਾਂ ਸਕੂਲ ਦਾ, ਫਿਰ ਤੁਹਾਡੇ ਫੋਨ ਤੇ ਇੱਕਦਮ ਇੱਕ ਨੋਟੀਫਿਕੇਸ਼ਨ ਦੀ ਟੱਲੀ ਵੱਜਦੀ ਆ ਜਾਂ ਆਪਾਂ ਕਹਿ ਦਈਏ ਵੀ ਬੈਲ ਵੱਜਦੀ ਆ, ਤੇ ਉਸ ਤੋਂ ਬਾਅਦ 'ਚ ਤੁਹਾਨੂੰ ਪਤਾ ਨਹੀਂ ਲੱਗਦਾ, ਤੁਸੀਂ ਉੱਧਰ ਰਿਪਲਾਈ ਕਰਕੇ ਸੋਸ਼ਲ ਮੀਡੀਆ ਸਾਈਟਸ ਖੋਲ੍ਹ ਲੈਂਦੇ ਹੋ, ਸਕਰੋਲਿੰਗ ਕਰਨ ਲੱਗ ਜਾਂਦੇ ਹੋ, ਠੀਕ ਹੈ। ਤੁਹਾਨੂੰ ਸਕਰੋਲਿੰਗ ਕਰਦੇ ਕਰਦੇ ਫਿਰ ਇਹ ਨਹੀਂ ਅਹਿਸਾਸ ਹੁੰਦਾ ਕਿ ਅਸੀਂ ਕਿੰਨਾ ਟਾਈਮ ਖਰਾਬ ਕਰ ਚੁੱਕੇ ਹਾਂ ਜਾਂ ਸਾਡਾ ਕਿੰਨਾ ਟਾਈਮ ਬੀਤ ਚੁੱਕਿਆ ਹੈ, ਜਿਸ ਤੋਂ ਬਾਅਦ 'ਚ ਇੱਕ ਰੀਗਰੈਟ ਦਾ ਸਾਈਕਲ ਸ਼ੁਰੂ ਹੋ ਜਾਂਦਾ। ਫਿਰ ਤੁਸੀਂ ਦੇਖਦੇ ਹੋ ਕਿ ਮੇਰਾ ਆਫਿਸ ਦਾ ਕੰਮ ਵੀ ਰਹਿ ਗਿਆ, ਮੈਂ ਬਿਨਾਂ ਕੁਝ ਕੀਤੇ ਥੱਕ ਵੀ ਗਿਆ। ਤੇ ਇਹ ਚੀਜ਼ ਨੂੰ ਹੁਣ ਕਈ ਬੰਦੇ ਆਲਸ ਦੇ ਵਿੱਚ ਲੈ ਲੈਂਦੇ ਆ ਕਿ ਨਹੀਂ ਯਾਰ, ਮੈਂ ਆਲਸੀ ਹਾਂ, ਜਾਂ ਫਿਰ ਹਨਾ ਅਸੀਂ ਕਹਿ ਦਈਏ ਵੀ ਕਈ ਵਾਰ ਬੰਦਾ ਸੋਸ਼ਲ ਐਂਜ਼ਾਇਟੀ ਤੋਂ ਸੋਚ ਕੇ ਵੀ ਮੈਂ ਡਿਪਰੈਸ਼ਨ ਦਾ ਸ਼ਿਕਾਰ ਹਾਂ, ਇਹ ਚੀਜ਼ਾਂ ਸੋਚਣ ਲੱਗ ਜਾਂਦਾ ਗਾ। ਪਰ ਜੇ ਮੈਂ ਤੁਹਾਨੂੰ ਕਹਾਂ ਵੀ ਨਾ ਤਾਂ ਇਹ ਆਲਸਪਣ ਹੈ ਤੇ ਨਾ ਹੀ ਇਹ ਡਿਪਰੈਸ਼ਨ ਆ, ਫਿਰ ਤੁਹਾਡਾ ਕੀ ਜਵਾਬ ਹੋਊਗਾ? ਹਾਂਜੀ, ਤੁਸੀਂ ਸਹੀ ਸੁਣਿਆ। ਇਹ ਅਸਲੀਅਤ ਦੇ ਵਿੱਚ ਇਹ ਚੀਜ਼ ਹੈ, ਇਹ ਬ੍ਰੇਨ ਰੋਟ ਕਹੀ ਜਾਂਦੀ ਹੈ। ਬ੍ਰੇਨ ਰੋਟ ਅੰਗਰੇਜ਼ੀ ਦਾ ਸ਼ਬਦ, ਇਹ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ, ਬ੍ਰੇਨ ਅਤੇ ਰੋਟ, ਜਿਸ ਦਾ ਮਤਲਬ ਹੈ ਦਿਮਾਗ ਦਾ ਗਲ ਜਾਣਾ। ਹੁਣ ਇਹ ਸਭ ਚੀਜ਼ ਸ਼ੁਰੂ ਕਿੱਥੋਂ ਹੁੰਦੀ ਹੈ? ਇਹ ਸਭ ਚੀਜ਼ ਸ਼ੁਰੂ ਹੁੰਦੀ ਹੈ ਸਾਡੇ over exposure of mobile phones ਤੋਂ। ਅਸੀਂ ਬਿਨਾਂ ਕਿਸੇ ਮਤਲਬ ਦਾ ਕੰਟੈਂਟ ਸਿਰਫ ਟਾਈਮ ਪਾਸ ਲਈ ਦੇਖਦੇ ਰਹਿੰਦੇ ਹਾਂ, ਉਹੀ ਬੇਮਤਲਬ ਅਸੀਂ ਸਕਰੋਲਿੰਗ ਕਰਦੇ ਰਹਿੰਦੇ ਹਾਂ, ਬੇਮਤਲਬ ਨੋਟੀਫਿਕੇਸ਼ਨਾਂ 'ਤੇ ਰਿਪਲਾਈ ਹੋ ਗਏ ਦੇ ਮੈਸੇਜ ਦੇਖ ਲਏ, ਹੈ ਨਾ। ਕਈ ਵਾਰ ਸਾਡਾ ਇਹੋ ਜਿਹਾ ਹੁੰਦਾ ਕਿ ਸਾਡਾ ਦਿਲ ਵੀ ਨਹੀਂ ਕਰਦਾ ਹੁੰਦਾ, ਪਰ ਸਾਡੇ ਕੋਲ ਕਰਨ ਲਈ ਕੁਛ ਨਹੀਂ ਹੁੰਦਾ, ਅਸੀਂ ਉਦੋਂ ਵੀ ਸਕਰੋਲਿੰਗ ਕਰਨ ਲੱਗ ਜਾਂਦੇ ਹਾਂ। ਚਲੋ ਤੁਹਾਨੂੰ ਇਸ ਦੇ ਬਾਰੇ ਹੋਰ ਵਿਸਥਾਰ ਦੇ ਵਿੱਚ ਦੱਸਦਾ ਮੈਂ। ਇਹ ਸੰਨ 1900 ਦੀ ਗੱਲ ਹੈ। 1900 ਦੇ ਵਿੱਚ ਇੱਕ ਸਾਇੰਟਿਸਟ ਹੋਏ ਸੀ ਜਿਨ੍ਹਾਂ ਦਾ ਨਾਮ ਸੀਗਾ ਬੈਂਜਾਮਿਨ ਆਈਵਸ ਗਿਲਮਨ। ਇਹਨਾਂ ਨੇ ਸਾਨੂੰ ਮਿਊਜ਼ੀਅਮ ਫਟੀਗ ਬਾਰੇ ਦੱਸਿਆ ਸੀ। ਮਿਊਜ਼ੀਅਮ ਫਟੀਗ ਬਾਰੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਦੇਵਾਂਗੇ। ਇਸ ਤੋਂ ਬਾਅਦ 1950 ਦੇ ਵਿੱਚ ਇੱਕ ਸਾਇੰਟਿਸਟ ਹੋਏ ਸੀ, ਇਹਨਾਂ ਨੇ ਸਾਨੂੰ ਇਹ ਚੀਜ਼ ਦੱਸੀ ਸੀ ਕਿ ਸਾਡਾ ਦਿਮਾਗ ਆ ਜਿਹੜਾ, ਉਹ ਇੱਕ ਫਿਲਟਰ ਦੇ ਤਰੀਕੇ ਨਾਲ ਕੰਮ ਕਰਦਾ ਗਾ ਅਤੇ ਬਾਹਲੀ ਇਨਫੋਰਮੇਸ਼ਨ ਸਾਡੇ ਦਿਮਾਗ ਦੇ ਸਿਸਟਮ ਨੂੰ ਕਰਪਟ ਕਰ ਦਿੰਦੀ ਹੈ ਜਾਂ ਫਿਰ ਅਸੀਂ ਕਹਿ ਦਈਏ ਤਬਾਹ ਕਰ ਦਿੰਦੀ ਹੈ। ਫੋਰ ਐਗਜ਼ਾਮਪਲ, ਜਿਵੇਂ ਅਸੀਂ ਕਹਿ ਦਈਏ ਵੀ ਪਾਣੀ ਦਾ ਗਲਾਸ, ਇਹਦੇ ਵਿੱਚ ਇਨਫੋਰਮੇਸ਼ਨ, ਇਹਨੂੰ ਸਮਝ ਲਓ ਵੀ ਪਾਣੀ ਇਨਫੋਰਮੇਸ਼ਨ ਆ ਅਤੇ ਕੱਪ ਸਾਡਾ ਦਿਮਾਗ ਆ। ਉਹ ਭਰੀ ਜਾਂਦਾ, ਭਰੀ ਜਾਂਦਾ, ਭਰੀ ਜਾਂਦਾ ਗਾ, ਫਿਰ ਇੱਕ ਮੌਕੇ 'ਤੇ ਆ ਕੇ ਸਾਰਾ ਬਾਹਰ ਨਿਕਲਣ ਲੱਗ ਜਾਂਦਾ। ਇਹਦੇ ਨਾਲ ਕੀ ਹੈ, ਜਿਹੜੀ ਤਾਂ ਨਵੀਂ ਇਨਫੋਰਮੇਸ਼ਨ ਉਹ ਵੀ ਬਾਹਰ ਜਾ ਰਹੀ ਹੈ, ਜਿਹੜੀ ਪੁਰਾਣੀ ਆ ਉਹਦਾ ਵੀ ਫਲੋ ਖਰਾਬ ਹੋ ਜਾਂਦਾ ਗਾ, ਹੈ ਨਾ। ਅਤੇ ਇਹ ਚੀਜ਼ ਨੂੰ ਦੇਖਦੇ ਹੋਏ ਇਸ ਤੋਂ ਬਾਅਦ 2009 ਦੇ ਵਿੱਚ ਇੱਕ ਸਾਇੰਟਿਸਟ ਆਏ ਸੀ। ਇਹਨਾਂ ਨੇ ਵੀ ਬ੍ਰੇਨ ਦੇ ਉੱਤੇ ਰਿਸਰਚ ਕੀਤੀ। ਇਹਨਾਂ ਨੇ ਸਾਨੂੰ ਬ੍ਰੇਨ ਦੀ ਬਹੁਤ ਨੌਲੇਜ ਦਿੱਤੀ। ਇਹਦੇ ਬਾਰੇ ਤੁਹਾਨੂੰ ਅਗਲੇ ਤਰੀਕੇ ਨਾਲ ਸਮਝਾਉਂਦੇ ਹਾਂ, ਦੋਨਾਂ ਨੂੰ ਇੰਟਰਕਨੈਕਟ ਕਰਕੇ। 2022 ਦੇ ਵਿੱਚ ਡਾਕਟਰ ਆਏ, ਇਹਨਾਂ ਨੇ ਸਾਨੂੰ ਦੱਸਿਆ, ਇਹਨਾਂ ਨੇ ਬ੍ਰੇਨ ਦੀ ECG ਕੀਤੀ ਅਤੇ ਉਹਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਜਿਹੜਾ ਕੁਇਕ ਕੰਟੈਂਟ ਆ ਸਾਡੇ ਦਿਮਾਗ ਦੀਆਂ ਪੈਟਰਨ ਨੂੰ ਖਰਾਬ ਕਰ ਦਿੰਦਾ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਹੋਵੇ, ਜਿਵੇਂ ਕੋਈ ਜਵਾਕ, ਅਸੀਂ ਕਹਿ ਦਈਏ ਵੀ ਜਿਹੜਾ ਜਵਾਕ ਮੋਬਾਈਲ ਫੋਨ ਤੋਂ ਦੂਰ ਆ, ਉਹ ਅਕਸਰ ਹੀ ਸਾਨੂੰ ਜ਼ਿਆਦਾ ਖੁਸ਼ਹਾਲ ਦਿਖਦਾ ਗਾ, ਹੈਲਥੀ ਦਿਖਦਾ ਗਾ। ਬਸ ਮਤਲਬ ਅਸੀਂ ਕਹਿ ਦਈਏ ਵੀ ਕੰਪੇਅਰ ਕਰੀਏ ਇੱਕ ਜਵਾਕ ਨਾਲੋਂ ਜਿਹਦੇ ਹੱਥ ਵਿੱਚ ਫੋਨ ਰਹਿੰਦਾ ਗਾ, ਜਾਂ ਅਸੀਂ ਦੇਖਦੇ ਹਾਂ ਵੀ ਛੋਟੀ ਉਮਰ ਦੇ ਜਵਾਕ ਹੁੰਦੇ ਆ, ਉਹਨਾਂ ਤੋਂ ਅਸੀਂ ਫੋਨ ਖੋਹ ਲਈਏ ਤਾਂ ਰੋਟੀ ਵੀ ਨਹੀਂ ਖਾਂਦੇ। ਅੱਜ ਕੱਲ੍ਹ ਅਸੀਂ ਆਮ ਹੀ ਇਹ ਚੀਜ਼ ਦੇਖਦੇ ਹਾਂ। ਹੁਣ ਇਹ ਚੀਜ਼ ਦਾ ਕਾਰਨ ਜਾਂ ਇਹ ਚੀਜ਼ ਦੇ ਨੁਕਸਾਨ ਹੀ ਆ ਵੀ ਸਾਡੇ ਦਿਮਾਗ ਦੇ ਨਿਊਰੋਨ ਡਿਸਟਰੋਏ ਹੋਣ ਲੱਗ ਜਾਂਦੇ ਆ, ਜਿਨ੍ਹਾਂ ਦੇ ਰਾਹੀਂ ਸਾਡੇ ਦਿਮਾਗ ਦੇ ਵਿੱਚ ਮੈਸੇਜ ਜਾਂਦਾ ਗਾ, ਉਹ ਇੱਕ ਲੂਪ ਦੇ ਵਿੱਚ ਫਸ ਜਾਂਦੇ ਆ। ਹੁਣ ਉਸ ਚੀਜ਼ ਦੇਖੀ ਹੋਈ ਵੀ ਅਸੀਂ ਅੱਜ ਕੱਲ੍ਹ ਨਾ ਥੱਕੇ ਥੱਕੇ ਰਹਿ ਜਾਂਦੇ ਹਾਂ, ਵੀ ਖਾਲੀਪਣ ਜਿਹਾ ਇਨਸਾਨ ਦੇ ਵਿੱਚ ਆ, ਵੀ ਇਹ ਕਿਉਂ ਹੁੰਦਾ? ਇਹ ਹੁੰਦਾ ਈਜ਼ੀ ਡੋਪਾਮੀਨ ਦੇ ਕਰਕੇ। ਹਾਂਜੀ, ਤੁਸੀਂ ਸਹੀ ਸੁਣਿਆ, ਈਜ਼ੀ ਡੋਪਾਮੀਨ। ਡੋਪਾਮੀਨ ਸਾਡੇ ਦਿਮਾਗ ਦਾ ਇੱਕ ਹਾਰਮੋਨ ਹੁੰਦਾ ਗਾ। ਅਸੀਂ ਇਹਨੂੰ ਫੀਲ ਗੁੱਡ ਹਾਰਮੋਨ ਜਾਂ ਪਲੇਜ਼ਰ ਹਾਰਮੋਨ ਕਹਿ ਸਕਦੇ ਹਾਂ। ਕੁਛ ਇਹੋ ਜਿਹਾ ਦਿਖਦਾ ਹੁੰਦਾ ਗਾ। ਹੁਣ ਸਮਝੋ ਮੇਰੀ ਗੱਲ, ਡੋਪਾਮੀਨ ਤੇ ਇਹਦਾ ਰਿਲੇਸ਼ਨ ਕੀ ਆ? ਸਾਨੂੰ ਪਤਾ ਹੈਗਾ ਕਿ ਇਨਸਾਨ ਪਹਿਲਾਂ ਬਾਂਦਰ ਸੀ, ਆਦਿ ਮਾਨਵ ਸੀ, ਹੈ ਨਾ। ਆਦਿ ਮਾਨਵ ਦੇ ਸਮੇਂ ਤੋਂ ਲੈ ਕੇ ਅਸੀਂ ਅੱਜ ਸਾਇੰਸ ਤੇ ਟੈਕਨੋਲੋਜੀ ਦੇ ਵਿੱਚ ਐਵੋਲਿਊਸ਼ਨ ਕਰਕੇ ਆਏ ਹਾਂ, ਜਾਂ ਅਸੀਂ ਕਹਿ ਦਈਏ ਪੁਰਾਣੀਆਂ ਚੀਜ਼ਾਂ ਨੂੰ ਪਿੱਛੇ ਛੱਡ ਕੇ ਆਏ ਹਾਂ। ਅਤੇ ਉਸ ਸਮੇਂ ਕੀ ਹੁੰਦਾ ਸੀ, ਜਿਵੇਂ ਸਾਡੇ ਬ੍ਰੇਨ ਨੂੰ, ਅੱਖਾਂ ਨੂੰ ਕੋਈ ਚੀਜ਼, ਫੂਡ ਦਿਖਿਆ ਜਾਂ ਸ਼ੈਲਟਰ ਦਿਖਿਆ, ਸਾਡੇ ਦਿਮਾਗ ਨੂੰ ਇੱਕ ਸੁਨੇਹਾ ਦੇਣਾ ਹੁੰਦਾ ਸੀ ਕਿ ਬਈ ਅੱਗੇ ਤੇਰੇ ਖਾਣ ਵਾਸਤੇ ਫੂਡ ਆ, ਭੋਜਨ ਆ, ਜਾਂ ਤੇਰੇ ਰਹਿਣ ਵਾਸਤੇ ਇੱਕ ਜਗ੍ਹਾ ਗੀ, ਅਤੇ ਸਾਡਾ ਦਿਮਾਗ ਇਹ ਚੀਜ਼ ਸਮਝ ਜਾਂਦਾ ਸੀ। ਪਰ ਹੁਣ ਦੇ ਟਾਈਮ ਇਹ ਚੀਜ਼ ਸਾਡੇ ਲਈ ਵਰਦਾਨ ਦੀ ਜਗ੍ਹਾ 'ਤੇ ਸ਼ਰਾਪ ਬਣ ਚੁੱਕੀ ਹੈ। ਕਿਵੇਂ? ਅਸੀਂ ਫੋਨ ਦੇ ਉੱਤੇ ਲੱਖਾਂ ਹੀ ਅਣਗਿਣਤ ਰੀਲਾਂ ਦੇਖ ਰਹੇ ਹੁੰਦੇ ਹਾਂ, ਕਦੇ ਕੋਈ ਖੁਸ਼ੀ ਵਾਲੀ, ਕਦੇ ਕੋਈ ਗਮੀ ਵਾਲੀ, ਕਦੇ ਕਿਸੇ ਨੂੰ ਦੇਖ ਕੇ ਅਸੀਂ ਕਹਿ ਦਿੰਦੇ ਹਾਂ ਵੀ ਡਿਪਰੈਸ ਹੋ ਜਾਂਦੇ ਹਾਂ ਜਾਂ ਅਸੀਂ ਬਹੁਤ ਹੀ ਖੁਸ਼ ਹੋ ਜਾਂਦੇ ਹਾਂ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਸਾਡੇ ਹਾਰਮੋਨ ਅਤੇ ਸਾਡਾ ਮੂਡ ਅਪ ਡਾਊਨ ਹੁੰਦਾ ਰਹਿੰਦਾ ਗਾ, ਅਪ ਡਾਊਨ।
ਫੇਰ ਅਪ ਹੋ ਜਾਂਦਾ ਗਾ ਜਦੋਂ ਕੁਛ ਚੰਗੀ ਚੀਜ਼ ਦੇਖ ਲੈਂਦੇ ਹਾਂ, ਅਤੇ ਫੇਰ ਇੱਕਦਮ ਡਾਊਨ ਹੋ ਜਾਂਦਾ ਜਦੋਂ ਅਸੀਂ ਕੋਈ ਮਾੜੀ ਚੀਜ਼ ਦੇਖ ਲੈਂਦੇ ਹਾਂ। ਇਹਦਾ ਇਫੈਕਟ ਸਾਡੇ ਹਾਰਮੋਨਸ 'ਤੇ ਵੀ ਹੁੰਦਾ ਗਾ, ਹਾਰਮੋਨਸ ਵੀ ਉੱਤੇ ਥੱਲੇ ਹੋਣ ਲੱਗ ਜਾਂਦੇ ਆ। ਅਤੇ ਹੁਣ ਗੱਲ ਆਉਂਦੀ ਆ ਵੀ ਇਹ ਚੀਜ਼ ਕਿਉਂ ਹੋ ਰਹੀ ਆ, ਕੀ ਕਾਰਨ ਆ ਨਾ। ਵੀ ਬਲੂ ਸਕਰੀਨ ਅਸੀਂ ਕਹਿ ਸਕਦੇ ਹਾਂ ਵੀ ਬਲੂ ਲਾਈਟ ਹੁੰਦੀ ਹੈ ਫੋਨਾਂ ਦੇ ਵਿੱਚ, ਉਹ ਵੀ ਇਫੈਕਟ ਕਰਦੀ ਹੈ। ਚਲੋ ਤੁਹਾਨੂੰ ਇੱਕ ਸੌਖਾ ਐਗਜ਼ਾਮਪਲ ਦਿੰਦਾ ਗਾ। ਅੱਜ ਕੱਲ੍ਹ ਅਸੀਂ ਸੁਣਦੇ ਹਾਂ ਵੀ ਨੀਟ ਅਤੇ IIT ਦੀ ਤਿਆਰੀ ਬਹੁਤ ਜਵਾਕ ਕਰ ਰਹੇ ਆ। ਉਹ ਜਵਾਕ ਦੋ ਕਿਤਾਬਾਂ ਫੋਲੋ ਕਰਨੀਆਂ ਹੁੰਦੀਆਂ ਨੇ, ਪਰ ਕਈ ਜਵਾਕ ਕੀ ਹੁੰਦੇ, ਚਾਰ ਪੰਜ ਕਿਤਾਬਾਂ ਲਿਆ ਕੇ ਰੱਖ ਲੈਂਦੇ ਆ ਇੱਕ ਇੱਕ ਸਬਜੈਕਟ ਦੀਆਂ। ਹੁਣ ਉਹ ਜਵਾਕਾਂ ਤੋਂ ਕੀ ਆ, ਨਾ ਤਾਂ ਇੱਕ ਕਿਤਾਬ ਪੂਰੇ ਚੰਗੇ ਤਰੀਕੇ ਨਾਲ ਹੁੰਦੀ ਆ ਅਤੇ ਪੰਜ ਕਿੱਥੋਂ ਹੋਣਗੀਆਂ। ਉਹ ਇਹ ਚੀਜ਼ ਨੂੰ ਵਿੱਚ ਲੈ ਕੇ ਬਹਿ ਜਾਂਦੇ, ਗੁੰਝਲਦਾਰੀ ਬਣ ਜਾਂਦੀ ਹੈ ਕਿ ਮੈਂ ਇਹ ਵੀ ਪੂਰੀ ਕਰਨੀ, ਇਹ ਵੀ ਪੂਰੀ ਕਰਨੀ। ਉੱਦਾਂ ਹੀ ਸਾਡੇ ਦਿਮਾਗ ਨਾਲ ਹੋ ਜਾਂਦਾ ਗਾ ਕਿ ਮੈਂ ਇਹ ਚੀਜ਼ ਵੀ ਦੇਖਣੀ ਸੀ, ਮੈਂ ਇਹ ਵੀ ਦੇਖੀ ਸੀ, ਮੈਂ ਵੀ ਯਾਦ ਰੱਖਣੀ, ਮੈਂ ਵੀ ਯਾਦ ਰੱਖਣੀ, ਮੈਂ ਭੁੱਲਾਂ ਕੀ। ਸੋ ਇਹ ਚੀਜ਼ ਦੇ ਕਰਕੇ ਸਾਡਾ ਦਿਮਾਗ ਆਪਦੇ ਆਪ ਦੇ ਵਿੱਚ ਇੱਕ ਪੀਅਰ ਪ੍ਰੈਸ਼ਰ ਦੇ ਥੱਲੇ ਆ ਕੇ ਇੱਕ ਲੂਪ ਦੇ ਵਿੱਚ ਜਾਂ ਇੱਕ ਚੱਕਰ ਦੇ ਵਿੱਚ ਫਸ ਜਾਂਦਾ ਗਾ, ਜਿੱਥੇ ਉਹ ਕਹਿ ਦਿੰਦਾ ਗਾ ਕਿ ਇਹ ਚੀਜ਼ ਐਂ ਚੱਲੀ ਜਾਂਦੀ ਹੈ, ਇਹਨੂੰ ਐਂ ਚੱਲੀ ਜਾਣ ਦਿਓ। ਇਹ ਸਾਡਾ ਅਟੈਂਸ਼ਨ ਸਪੈਨ ਖਰਾਬ ਕਰ ਦਿੰਦੀ ਆ। ਅਟੈਂਸ਼ਨ ਸਪੈਨ ਵੀ ਇਹਦਾ ਇੱਕ ਹਿੱਸਾ ਹੈਗਾ, ਉਹਦੇ ਬਾਰੇ ਅਸੀਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਉਹ ਵੀ ਇੱਕ ਬਹੁਤ ਜ਼ਰੂਰੀ ਚੀਜ਼ ਹੈ ਸਾਡੇ ਲਈ, ਕਿਉਂਕਿ ਜਿਹੜਾ ਅਸੀਂ ਸ਼ੋਰਟ ਕੰਟੈਂਟ ਡੇਲੀ ਦੇਖਦੇ ਹਾਂ, ਇਹ ਸਾਡੀ ਯਾਦ ਕਰਨ ਦੀ ਤਾਕਤ 'ਤੇ ਇਫੈਕਟ ਕਰਦਾ ਗਾ ਅਤੇ ਸਾਡੇ ਲੰਬੀਆਂ ਚੀਜ਼ਾਂ ਯਾਦ ਰੱਖਣ 'ਤੇ ਬਹੁਤ ਇਫੈਕਟ ਕਰਦਾ ਗਾ। ਚਲੋ ਹੁਣ ਗੱਲ ਆਉਂਦੀ ਆ ਕਿ ਅਸੀਂ ਇਹਨੂੰ ਫਿਕਸ ਕਿਵੇਂ ਕਰ ਸਕਦੇ ਹਾਂ ਜਾਂ ਇਹਨੂੰ ਕਿਉਰ ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਘਰੋਂ ਬਾਹਰ ਨਿਕਲਣਾ ਪੈਣਾ ਗਾ, ਘੰਟਾ ਅੱਧਾ ਘੰਟਾ ਪਾਰਕ ਦੇ ਵਿੱਚ ਲੋਕਾਂ ਨੂੰ ਮਿਲ ਸਕੀਏ। ਇਸ ਤੋਂ ਬਾਅਦ ਸਾਡੇ ਕੋਲੇ ਸਾਡੇ ਡੇਲੀ ਲਾਈਫ ਦੇ ਵਿੱਚ ਅੱਧਾ ਘੰਟਾ ਇਹੋ ਜਿਹਾ ਟਾਈਮ ਹੋਣਾ ਚਾਹੀਦਾ ਵੀ ਜਿੱਥੇ ਅਸੀਂ ਇੱਕ ਚੰਗੀ ਕਿਤਾਬ ਪੜ੍ਹੀਏ ਅਤੇ ਆਪਦਾ ਫੋਨ ਬੰਦ ਰੱਖੀਏ। ਫੋਨ ਬੰਦ ਰਹੂਗਾ, ਅਸੀਂ ਦੂਰ ਰਹਾਂਗੇ ਇਹ ਚੀਜ਼ਾਂ ਤੋਂ। ਅਖੀਰ 'ਤੇ ਮੈਂ ਕਹਿਣਾ ਚਾਹੁੰਦਾ ਗਾ ਕਿ ਤੁਸੀਂ ਬਰੋਕਨ ਨਹੀਂ ਹੋ, ਤੁਹਾਡਾ ਬ੍ਰੇਨ ਓਵਰਲੋਡਡ ਆ, ਓਵਰ ਸਟਿਮੂਲੇਟਡ ਆ, ਅਨਟ੍ਰੇਨਡ ਆ, ਅਤੇ ਇਹ ਐਂਡ ਨਹੀਂ ਹੈਗਾ, ਇਹ ਤੁਹਾਡਾ ਲਾਈਫ ਦਾ ਟਰਨਿੰਗ ਪੁਆਇੰਟ ਹੋ ਸਕਦਾ। ਤੁਸੀਂ ਲਾਈਫ ਚੇਂਜ ਕਰ ਸਕਦੇ ਹੋ, ਬਸ ਥੋੜ੍ਹਾ ਜਿਹਾ ਐਂਡੋਰ ਕਰਨਾ ਪੈਣਾ ਗਾ। Thank you so much for watching this video. ਜੇ ਤੁਹਾਨੂੰ ਚੈਨਲ ਚੰਗਾ ਲੱਗਾ ਤਾਂ ਪਲੀਜ਼ ਸਬਸਕ੍ਰਾਈਬ ਕਰਕੇ ਜਾਇਓ।